ਦਾ ਤਾਂ ਭੋਗ ਪੈ ਗਿਆ ਸਮਝੋ। ਹੁਣ ਬਣੂਗੀ ਇੰਡੀਆ ਗੱਠਜੋੜ ਦੀ ਸਰਕਾਰ, ਜਿਹਦੇ ਵਿੱਚ ਸਾਡੀ ਸਰਕਾਰ ਦੇ, ਮੇਰੇ ਵੱਡੇ ਵੀਰ ਭਗਵੰਤ ਮਾਨ ਦੀ ਸਰਕਾਰ ਦੇ ਵੀ ਦੋ ਤਿੰਨ ਨੁਮਾਇੰਦੇ ਹੋਣਗੇ। ਜਦੋਂ ਆਪਣੇ ਸੈਂਟਰ ਦੇ ਵਿੱਚ ਮੰਤਰੀ ਹੋਣਗੇ ਤਾਂ ਸਾਨੂੰ ਕਿਸੇ ਦੇ ਹੱਥਾਂ ਵੱਲ ਨਹੀਂ ਦੇਖਣਾ ਪਊ, ਕਿਸੇ ਦੇ ਮੂੰਹ ਵੱਲ ਨਹੀਂ ਦੇਖਣਾ ਪਊ। ਜਿਹੜੇ ਬਣਦੇ ਹੱਕ ਹੋਣਗੇ ਸੈਂਟਰ 'ਚੋਂ ਇੱਥੇ ਲੈ ਕੇ ਆਵਾਂਗੇ। ਜਿਹੜਾ ਸਾਡਾ ਆਰਡੀਐਫ ਦਾ ਪੈਸਾ ਅੱਠ ਹਜ਼ਾਰ ਕਰੋੜ ਦੱਬਿਆ ਹੋਇਆ ਪੇਂਡੂ ਵਿਕਾਸ ਦਾ ਪੈਸਾ, ਉਹ ਵੀ ਲੈ ਕੇ ਆਵਾਂਗੇ। ਜੇ ਕਿਤੇ ਸਾਡੀ ਸਰਕਾਰ ਨੂੰ ਸੈਂਟਰ ਸਰਕਾਰ ਨੇ ਉਹ ਪੈਸਾ ਦਿੱਤਾ ਹੁੰਦਾ ਤਾਂ ਸਾਡੇ ਪਿੰਡਾਂ ਦੀ ਨੁਹਾਰ ਹੋਰ ਵੀ ਵਧੀਆ ਬਦਲੀ ਹੋਣੀ ਸੀ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਉਣ ਵਾਲੀ ਇੱਕ ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਮੇਰੇ ਵੱਡੇ ਵੀਰ ਭਗਵੰਤ ਮਾਨ ਦੇ ਹੱਥ ਮਜ਼ਬੂਤ ਕਰੋ, ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾ ਸਕੀਏ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜੇ ਤੁਸੀਂ ਮੈਨੂੰ ਮੌਕਾ ਦਿੰਦੇ ਹੋ, ਕੌਣੀ ਦਾ ਪਹਿਲੇ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ, ਕਿਉਂਕਿ ਇਹ ਮੇਰੀ ਭੈਣ ਦਾ ਪਿੰਡ ਹੈ। ਸੋ ਰੂਬੀ ਭੈਣ ਮੇਰੇ ਨਾਲ ਹੀ ਖੜੇ ਨੇ, ਮਾਸੀ ਦੀ ਬੇਟੀ ਹੈ, ਤੇ ਵੱਧ ਤੋਂ ਵੱਧ ਜਿੰਨੀਆਂ ਵੀ ਗ੍ਰਾਂਟਾਂ ਹੋਣਗੀਆਂ ਵੱਧ ਤੋਂ ਵੱਧ ਇਸ ਪਿੰਡ ਦੇ ਵਿੱਚ ਦੇਵਾਂਗੇ, ਵੱਧ ਤੋਂ ਵੱਧ ਕੰਮ ਕਰਾਂਗੇ, ਤੁਹਾਡਾ ਪੁੱਤ ਬਣ ਕੇ, ਤੁਹਾਡਾ ਭਰਾ ਬਣ ਕੇ ਕੰਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਕੇ ਭੈਣ।
ਪਛਾਣ ਲਿਆ? ਨਹੀਂ। ਮੁਕਤਸਰੋਂ ਹੀ ਆ ਨਾ? ਉਹ ਬਲਦੇਵ ਪੰਮ ਵਾਲੀ ਗਲੀ 'ਚ ਘਰ ਨਹੀਂ ਸੀ? ਤੇ ਮੈਂ ਗੋਰਾ ਜਿਹਾ ਸੁਨਿਆਰਿਆਂ ਦੀ ਧਰਮਸ਼ਾਲਾ ਨਾਲ ਘਰ ਸੀ, ਸੁਨਿਆਰਿਆਂ ਦੀ ਧਰਮਸ਼ਾਲਾ ਦੇ ਨਾਲ ਘਰ ਸੀ।
ਸਮਝ ਗਿਆ ਮੈਂ।
ਹਾਂ, ਆਹ ਹੀ ਫਸਿਆ ਆਹੀ ਆ ਭੇਸ।
ਤੁਹਾਡੀ ਪਛਾਣ ਨਹੀਂ ਮੈਨੂੰ ਆ ਰਹੀ, ਮੈਂ ਜਗ੍ਹਾ ਤਾਂ ਮੈਨੂੰ ਪਤਾ ਲੱਗ ਗਿਆ।
ਹਾਂ, ਤੇ ਉਹ ਮੈਂ ਆ
ਅੱਛਾ, ਗੋਰਾ।
ਹਾਂ। ਹਸਪੀਟਲ ਆ ਬੱਸ ਸਟੈਂਡ ਦੇ ਕੋਲੇ। ਮੈਂ ਸੋਹਣੇ ਵਾਲੇ ਪਾਸੇ ਚੱਲਿਆ ਸੀ ਕੈਨੇਡਾ, ਤੇ ਸਾਲ ਪਿੱਛੋਂ ਸਾਲਾ ਦੁਬਾਰਾ ਉਹਨਾਂ ਨੂੰ ਮੈਡੀਕਲ ਕਰ ਉੱਥੋਂ ਦੀ ਕੈਨੇਡਾ ਦੀ ਐਮਬੈਸੀ ਬੇਟਾ ਆਇਆ ਸੀ ਵਾਪਸ ਦੋ ਸਾਲ ਬਾਅਦ। ਬਸ ਹੋਰ ਜਾਵੜਾ ਨਹੀਂ ਤੋਂ ਦੋ ਮਹੀਨੇ ਨੂੰ ਜਾਵਾਂ। ਹੋਰ ਸਿਹਤਾਂ ਓਕੇ ਆ? ਯਾਰ ਦੋਸਤਾਂ ਛੱਡ ਮੁੜ ਕੇ। ਨਾ ਨਾ ਨਾ, ਮੈਂ ਤਾਂ ਅੱਜ ਮੈਂ ਤਾਂ ਮੰਡੀ 'ਚ ਲੱਗਿਆ ਸੀ ਮੁਨੀਮ, ਤੇ ਮੈਂ ਉਹ ਆਹ ਮਹੀਨਾ ਰਹਿ ਗਿਆ, ਮੈਂ ਜਾਣਾ ਨਹੀਂ।
ਮੈਂ ਮੰਡੀ ਚ ਨੌਕਰੀ ਕਰਦਾ ਦਾਣਾ ਮੰਡੀ 'ਚ। ਮੈਂ ਮੈਡੀਕਲ ਕੈਂਸਲ। ਠੀਕ ਆ, ਫਿਰ ਉਹ ਬੰਦਾ ਮੇਰੇ ਨਾਲ। ਚੱਲ ਠੀਕ ਆ। ਹੈਗਾ ਕੁਛ ਰੋਡ ਤੇ ਸਾਰੇ।
ਆ ਲੈ, ਕੋਈ ਨਹੀਂ।
ਮਾਈਕ ਲੈ ਲਿਆ ਸੀਗਾ ਜੀ? ਮਾਈਕ।
ਆਵੇ ਹੱਥ 'ਚ ਮੇਰੇ ਦੋਨੇ।
ਵਾਹ, ਮੈਂ ਮਾਈਕ ਤੇ ਲਾ।
ਆ ਜਾ।